ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਨਾ ਮੁੱਕਣ ਵਾਲਾ ਇੰਤਜ਼ਾਰ, ਲੇਖਕ ਪਰਮ ਪ੍ਰੀਤਯੋਗ। ਪ੍ਰੀਤੋ ਸੁਣ ਵੀ, ਦੇਖ ਨਾ ਅੱਜ ਫਿਰ ਤੂੰ ਇਹ ਚਿੱਟਾ ਤੇ ਲਾਲ ਸੂਟ ਪਾਇਆ ਤੂੰ। ਪਰ ਸੁਣ, ਇਹ ਗਜਰੇ ਆਪਣੀ ਲੰਬੀ ਉੱਪਰ ਗੁੱਤ ਉੱਪਰ ਲਗਾ ਨਾ ਯਾਰ। ਦੇਖ ਤੈਨੂੰ ਪਤਾ ਹੈ ਮੈਨੂੰ ਬੜਾ ਚੰਗਾ ਲੱਗਦਾ ਹੈ ਜਦੋਂ ਤੂੰ ਇਹ ਸੂਟ ਪਾ ਕੇ ਨਾਲ ਗਜਰੇ ਨਾਲ ਮਹਿਕਦੀ ਹੈ ਤਾਂ ਮੇਰੀ ਹੀਰ ਲੱਗਦੀ ਹੈ। ਪ੍ਰੀਤ ਹੱਸ ਕੇ ਗਜਰੇ ਆਪਣੀ ਗੁੱਤ ਨਾਲ ਵਲੇਟ ਲੈਂਦੀ ਹੈ ਅਤੇ ਹਰਜਸ ਉਸ ਨੂੰ ਆਪਣੀ ਗਲਵੱਕੜੀ ਵਿੱਚ ਲਏ ਆਪਣੇ ਪਿਆਰ ਦਾ ਨਿੱਘਾ ਅਹਿਸਾਸ ਕਰਾਉਂਦਾ ਹੈ। ਨਾਲ ਹੀ ਮਦਹੋਸ਼ ਜਿਹੀ ਆਵਾਜ਼ ਵਿੱਚ ਬੋਲਦਾ ਹੈ, ਪ੍ਰੀਤ ਅੱਜ ਮਿੱਠਾ ਖਾਣ ਨੂੰ ਜੀਅ ਕਰਦਾ ਹੈ। ਪ੍ਰੀਤ ਉਸ ਵੱਲ ਤੱਕਦੀ ਹੈ ਜਿੱਥੇ ਉਸ ਨੂੰ ਉਸ ਦੀਆਂ ਅੱਖਾਂ ਵਿੱਚ ਸ਼ਰਾਰਤ ਨਜ਼ਰ ਆਉਂਦੀ ਹੈ। ਪ੍ਰੀਤ ਸ਼ਰਮ ਨਾਲ ਲਾਲ ਹੋਈ ਨੀਵੀਂ ਪਾ ਲੈਂਦੀ ਹੈ। ਇਹਨਾਂ ਨਜ਼ਰਾਂ ਦਾ ਝੁਕਣਾ ਹੀ ਸੀ ਕਿ ਹਰਜਸ ਆਪਣੇ ਬੁੱਲ੍ਹਾਂ ਨੂੰ ਪ੍ਰੀਤ ਦੇ ਸੁਰਖ ਬੁੱਲ੍ਹਾਂ ਉੱਪਰ ਰੱਖ ਦਿੰਦਾ ਹੈ। ਪ੍ਰੀਤ ਨੂੰ ਗਲ ਨਾਲ ਲਗਾ ਬੁੱਕਲ ਵਿੱਚ ਘੁੱਟ ਲੈਂਦਾ ਹੈ। ਜਸ, ਤੁਸੀਂ ਟ੍ਰੇਨਿੰਗ 'ਤੇ ਕਦੋਂ ਜਾ ਰਹੇ ਹੋ? ਮੈਂ ਤੁਹਾਡੇ ਬਿਨਾਂ ਕਿਵੇਂ ਰਹਾਂਗੀ? ਆਪ ਇੱਕ ਵਾਰੀ ਘਰ ਗੱਲ ਕਰ ਲੈਂਦੇ ਮਾਮਾ ਜੀ ਨੂੰ ਮਿਲ ਕੇ। ਪ੍ਰੀਤ ਹਰਜਸ ਤੋਂ ਵੱਖ ਹੋ ਕੇ ਪਰੇਸ਼ਾਨੀ ਜਿਹੀ ਨਾਲ ਆਖਿਆ, ਮੇਰੀ ਟ੍ਰੇਨਿੰਗ ਖਤਮ ਹੋ ਜਾਵੇ, ਫੇਰ ਮੈਨੂੰ ਇੱਕ ਮੁਕਾਮ ਹਾਸਲ ਹੋ ਜਾਏਗਾ। ਮਾਮਾ ਜੀ ਵੀ ਮਨ੍ਹਾ ਨਹੀਂ ਕਰ ਸਕਣਗੇ। ਮੈਂ ਵਾਪਸ ਆ ਕੇ ਆਪ ਹੀ ਸਾਰੀ ਗੱਲ ਕਰ ਲਵਾਂਗਾ। ਤੂੰ ਐਵੇਂ ਹੀ ਪਰੇਸ਼ਾਨ ਨਾ ਹੋ। ਮੈਂ ਤੇਰਾ ਹੀ ਰਹਾਂਗਾ ਸਦਾ। ਸਿਰਫ ਮੌਤ ਹੀ ਮੈਨੂੰ ਤੈਥੋਂ ਦੂਰ ਕਰ ਸਕਦੀ ਹੈ। ਮੇਰਾ ਦਿਲ ਤੇਰੇ ਲਈ ਹੀ ਧੜਕਦਾ ਹੈ। ਹਰਜਸ ਨੇ ਪਿਆਰ ਨਾਲ ਪ੍ਰੀਤ ਨੂੰ ਸਮਝਾਇਆ, ਪਰ ਪ੍ਰੀਤ ਕਿਸੇ ਵੀ ਤਰ੍ਹਾਂ ਨਾਲ ਮੰਨਣ ਨੂੰ ਤਿਆਰ ਨਹੀਂ ਹੀ ਹੋ ਰਹੀ ਸੀ, ਜਿਸ ਕਾਰਨ ਉਸ ਦੇ ਸਿਰ ਵਿੱਚ ਦਰਦ ਹੋਣ ਲੱਗਾ। ਪ੍ਰੀਤ ਦੀ ਵਿਗੜਦੀ ਹਾਲਤ ਦੇਖ ਹਰਜਸ ਨੇ ਪ੍ਰੀਤ ਨੂੰ ਆਪਣੇ ਪਿਆਰ ਦੇ ਨਿੱਘੇ ਅਹਿਸਾਸਾਂ ਵਿੱਚ ਪੂਰੀ ਤਰ੍ਹਾਂ ਨਾਲ ਉਤਾਰ ਦਿੱਤਾ। ਇੱਕ ਦੂਜੇ ਨੂੰ ਪੂਰੀ ਤਰ੍ਹਾਂ ਨਾਲ ਪਾ ਲਿਆ। ਪ੍ਰੀਤ ਉਹਨਾਂ ਅਹਿਸਾਸ ਨੂੰ ਚੇਤੇ ਕਰਦੀ ਹੋਈ ਸੌਂ ਗਈ। ਨਵਾਂ ਦਿਨ ਚੜ੍ਹ ਗਿਆ, ਪਰ ਪ੍ਰੀਤ ਦੇ ਮਨ ਭਾਰੀ ਹੀ ਰਿਹਾ। ਬਿਨਾਂ ਕੁਛ ਖਾਣਾ ਖਾਧੇ ਉਹ ਦਫ਼ਤਰ ਚਲੀ ਗਈ। ਤਰਨ ਦਾ ਵੀ ਇੰਤਜ਼ਾਰ ਨਹੀਂ ਕੀਤਾ। ਸ਼ਾਮ ਵੇਲੇ ਵੀ ਜਲਦੀ ਨਿਕਲ ਗਈ, ਪਰ ਅੱਗੇ ਸਰਜੀਤ ਪਿਆ ਉਡੀਕਦਾ ਸੀ। ਕੋਲ ਪਹੁੰਚ ਕੇ ਖੜ੍ਹੀ ਹੋ ਗਈ। ਸਰਜੀਤ ਨੇ ਜਲਦੀ ਨਾਲ ਪ੍ਰੀਤ ਦਾ ਹੱਥ ਫੜ ਲਿਆ ਅਤੇ ਨਾਲ ਬਿਠਾ ਲਿਆ। ਹੱਥ ਦੀ ਛੋਹ ਮਿਲਦੇ ਹੀ ਆਪ ਹੀ ਪ੍ਰੀਤ ਦੇ ਮੂੰਹ ਤੋਂ ਸ਼ਾਂਤ ਜਿਹੀ ਆਵਾਜ਼ ਵਿੱਚ ਇੱਕਦਮ ਨਿਕਲਿਆ, ਹਰਜਸ। ਸਰਜੀਤ ਦੇ ਇਹ ਨਾਂ ਸੁਣਦਿਆਂ ਹੀ ਆਪਣੀ ਧੜਕਣਾਂ ਦੀ ਰਫ਼ਤਾਰ ਵੱਧਦੀ ਮਹਿਸੂਸ ਕੀਤੀ। ਨਾਲ ਹੀ ਉਹ ਪ੍ਰੀਤ ਨੂੰ ਤੱਕਣ ਲੱਗਾ। ਪ੍ਰੀਤ ਦੀਆਂ ਧੜਕਣਾਂ ਵੀ ਸਰਜੀਤ ਦੇ ਹੱਥਾਂ ਦੀ ਛੋਹ ਨਾਲ ਤੇਜ਼ ਹੋ ਗਈਆਂ। ਦੋਵੇਂ ਇੱਕ ਦੂਜੇ ਵੱਲ ਵੇਖ ਰਹੇ ਸੀ। ਦੋਵਾਂ ਦੇ ਹੱਥਾਂ ਨਾਲ ਅੱਖਾਂ ਵੀ ਇੱਕ ਦੂਜੇ ਨਾਲ ਉਲਝੀਆਂ ਪਈਆਂ ਸੀ।
ਇੱਕਦਮ ਪ੍ਰੀਤ ਦੀਆਂ ਅੱਖਾਂ ਅੱਗੇ ਹਰਜਸ ਦਾ ਹੱਸਦਾ ਚਿਹਰਾ ਆ ਗਿਆ ਅਤੇ ਨਾਲ ਜਲਦੀ ਨਾਲ ਉਸਨੇ ਆਪਣੇ ਹੱਥ ਸੁਰਜੀਤ ਦੇ ਹੱਥਾਂ ਦੀ ਪਕੜ ਤੋਂ ਦੂਰ ਕਰ ਲਏ। ਸੁਰਜੀਤ ਨਾ ਅੱਗੇ ਵਧ ਫਿਰ ਉਸਦੇ ਹੱਥਾਂ ਦੀਆਂ ਉਂਗਲੀਆਂ ਵਿੱਚ ਆਪਣੀਆਂ ਉਂਗਲੀਆਂ ਫਸਾ ਲਈਆਂ ਅਤੇ ਉਸ ਵੱਲ ਤੱਕਦੇ ਹੋਏ ਪੁੱਛਿਆ, "ਕੀ ਹੋਇਆ? ਮੇਰੀ ਯਾਦ ਫੇਰ ਆ ਗਈ? ਪਰ ਮੈਂ ਤਾਂ ਤੇਰੇ ਕੋਲ ਹੀ ਹਾਂ, ਤੇਰੀਆਂ ਧੜਕਣਾਂ ਵਿੱਚ।" ਸੁਰਜੀਤ ਨੇ ਪ੍ਰੀਤ ਦੇ ਨੇੜੇ ਹੋ ਕੇ ਉਸਦਾ ਮੱਥਾ ਚੁੰਮ ਲਿਆ, ਜਿਸ ਅੱਗੇ ਪ੍ਰੀਤ ਦੀਆਂ ਅੱਖਾਂ ਆਪ ਹੀ ਬੰਦ ਹੋ ਗਈਆਂ। ਪ੍ਰੀਤ ਨੂੰ ਘਰ ਦੇ ਰਾਹੇ ਪਾ ਕੇ ਸੁਰਜੀਤ ਵੀ ਘਰ ਆ ਗਿਆ। ਪਰੇਸ਼ਾਨ ਜਿਹਾ ਵੇਖ ਸੁਰਜੀਤ ਦੀ ਮਾਂ ਨੇ ਉਸ ਨੂੰ ਪੁੱਛਿਆ, "ਕੀ ਗੱਲ ਪੁੱਤਰ, ਪਰੇਸ਼ਾਨ ਹੋ? ਕੋਈ ਗੱਲ ਹੈ ਤਾਂ ਮੈਨੂੰ ਦੱਸ।" ਮਮਤਾ ਨਾਲ ਭਰੀ ਛੋਹ ਪਾ ਕੇ ਉਹ ਮਾਂ ਦੇ ਗੋਡੇ ਨਾਲ ਸਿਰ ਰੱਖ ਕੇ ਬੈਠ ਗਿਆ। ਮਾਂ ਨੇ ਸਿਰ ਪਲੋਸਿਆ। ਸੁਰਜੀਤ ਕੁਝ ਟਾਈਮ ਚੁੱਪ ਰਿਹਾ ਅਤੇ ਫਿਰ ਇੱਕ ਲੰਬੀ ਸਾਹ ਲੈ ਕੇ ਮਾਂ ਨੂੰ ਪ੍ਰੀਤ ਬਾਰੇ ਸਾਰਾ ਹਾਲ ਕਹਿ ਸੁਣਾਇਆ। ਮਾਂ ਨੇ ਸਾਰੀ ਗੱਲ ਨਾਲ ਦੀ ਨਾਲ ਸੁਣੀ ਅਤੇ ਫਿਰ ਆਪਣੇ ਖ਼ਿਆਲਾਂ ਵਿੱਚ ਗਵਾਚ ਗਈ। ਪ੍ਰੀਤ ਆਪਣੀਆਂ ਉਲਝਣਾਂ ਵਿੱਚ ਉਲਝੀ ਹੋਈ ਸੀ ਅਤੇ ਦੂਜੇ ਪਾਸੇ ਸੁਰਜੀਤ ਇਹਨਾਂ ਮੁਸ਼ਕਲਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਵਿੱਚ ਸੀ। ਲਗਭਗ ਇੱਕ ਹਫ਼ਤਾ ਬੀਤਣ 'ਤੇ ਆਇਆ ਸੀ, ਸੁਰਜੀਤ ਪ੍ਰੀਤ ਨੂੰ ਨਜ਼ਰੀਂ ਨਾ ਪਿਆ। ਪ੍ਰੀਤ ਦੀਆਂ ਅੱਖਾਂ ਵਿੱਚ ਇੱਕ ਬੇਚੈਨੀ ਸਾਫ਼ ਨਜ਼ਰ ਆਉਣ ਲੱਗ ਪਈ ਸੀ। ਤਰਨ ਵੀ ਪ੍ਰੀਤ ਨੂੰ ਪਰੇਸ਼ਾਨ ਵੇਖ ਕੇ ਅਰਦਾਸ ਕਰਦੀ ਸੀ ਕਿ ਪ੍ਰੀਤ ਦੀ ਪਰੇਸ਼ਾਨੀ ਨੂੰ ਦੂਰ ਕਰੋ। 10 ਦਿਨ ਬੀਤ ਗਏ ਸੀ, ਪਰ ਪ੍ਰੀਤ ਦੀ ਪਰੇਸ਼ਾਨੀ ਦੂਰ ਨਾ ਹੋਈ। ਉਸ ਦੀਆਂ ਬੇਚੈਨ ਅੱਖਾਂ ਵਿੱਚ ਅਜੀਬ ਜਿਹਾ ਦਰਦ ਦਿਖਦਾ ਸੀ। ਇੱਕ ਸ਼ਾਮ ਆਪਣੇ ਖ਼ਿਆਲਾਂ ਵਿੱਚ ਡੁੱਬੀ ਦੇ ਮੂੰਹੋਂ ਸਹਿਜ ਹੀ ਨਿਕਲ ਗਿਆ, "ਮੇਰਾ ਇੰਤਜ਼ਾਰ ਨਾ ਮੁੱਕਣ ਵਾਲਾ ਇੰਤਜ਼ਾਰ ਬਣ ਗਿਆ ਹੈ।" ਨਾਲ ਦੀ ਹੀ ਹੰਝੂ ਨਿਕਲ ਕੇ ਉਸ ਦੀਆਂ ਅੱਖਾਂ ਵਿੱਚੋਂ ਉਸ ਦੀਆਂ ਗੱਲ੍ਹਾਂ ਉੱਪਰ ਫਿਸਲ ਆਏ। ਆਪਣੇ ਆਪ ਨੂੰ ਸ਼ਾਂਤ ਕਰਦੀ ਹੋਈ ਆਪਣੇ ਆਪ ਨੂੰ ਸਮਝਾਉਣ ਲੱਗੀ ਕਿ ਜੋ ਚਲਾ ਗਿਆ ਉਹ ਵਾਪਸ ਪਰਤ ਕੇ ਨਹੀਂ ਆ ਸਕਦਾ। ਹਰਜਸ ਜੀ, ਤੁਸੀਂ ਇੱਕ ਵਾਰ ਪਰਤ ਆਓ। ਇਹ ਮੇਰੀ ਕਲੀ ਜਿਹੀ ਜ਼ਿੰਦਗੀ ਮੈਨੂੰ ਜੀਣ ਨਹੀਂ ਦਿੰਦੀ। ਨਾਲ ਹੀ ਆਪ ਨਾਲ ਕੀਤਾ ਕਰਾਰ ਮੈਨੂੰ ਮਰਨ ਨਹੀਂ ਦਿੰਦਾ। ਪ੍ਰੀਤ ਆਪਣੇ ਅੰਦਰ ਦੇ ਤੂਫ਼ਾਨ ਨਾਲ ਆਪ ਹੀ ਲੜ ਰਹੀ ਸੀ। ਦਿਨ ਇਸੇ ਤਰ੍ਹਾਂ ਬੀਤ ਰਹੇ ਸੀ। ਇੱਕ ਸ਼ਾਮ ਪ੍ਰੀਤ ਘਰ ਮੁੜੀ ਤਾਂ ਅੱਗੇ ਮਾਮਾ ਜੀ ਇੰਤਜ਼ਾਰ ਪਏ ਕਰਦੇ ਸੀ। ਪ੍ਰੀਤ ਉਹਨਾਂ ਨੂੰ ਵੇਖ ਕੇ ਖੁਸ਼ ਹੋ ਗਈ ਅਤੇ ਛੇਤੀ ਨਾਲ ਉਹਨਾਂ ਦੀ ਗਲਵੱਕੜੀ ਵਿੱਚ ਆ ਗਈ, ਨਾਲ ਹੀ ਅੱਖਾਂ ਤੋਂ ਹੰਝੂ ਆ ਗਏ। ਮਾਮਾ ਜੀ ਨੇ ਵੀ ਪਿਓ ਬਣ ਸਿਰ ਪਲੋਸਿਆ। ਰੋਟੀ ਪਾਣੀ ਤੋਂ ਵਿਹਲੇ ਹੋ ਕੇ ਮਾਮਾ ਜੀ ਨੇ ਪ੍ਰੀਤ ਨਾਲ ਜ਼ਰੂਰੀ ਗੱਲ ਕਰਨ ਲਈ ਆਪਣੇ ਨੇੜੇ ਹੀ ਬਿਠਾ ਲਿਆ। ਮਾਮਾ ਜੀ ਨੇ ਬੜੀ ਹੀ ਗੰਭੀਰ ਹੋ ਕੇ ਕਹਿਣਾ ਸ਼ੁਰੂ ਕੀਤਾ, "ਪ੍ਰੀਤ ਪੁੱਤਰ, ਜੋ ਮੈਂ ਕਹਾਂਗਾ, ਉਮੀਦ ਹੈ ਕਿ ਪੁੱਤਰ ਜੀ ਉਸ ਗੱਲ ਨੂੰ ਆਪ ਸਮਝਣ ਦੀ ਕੋਸ਼ਿਸ਼ ਕਰੋਗੇ ਅਤੇ ਮੇਰੀ ਗੱਲ ਦਾ ਮਾਣ ਰੱਖੋਗੇ। ਮੈਂ ਆਪਣੇ ਬਾਪੂ ਦੀ ਥਾਂ ਖੁਦ ਨੂੰ ਦੇਖਦਾ ਹਾਂ। ਪੁੱਤਰ, ਮੇਰੀ ਲਾਡਲੀ ਧੀ ਹੈ, ਜਿਸ ਦੀਆਂ ਅੱਖਾਂ ਵਿੱਚ ਮੈਂ ਕਦੇ ਵੀ ਹੰਝੂ ਨਹੀਂ ਦੇਖ ਸਕਦਾ। ਹਮੇਸ਼ਾ ਹੀ ਤੇਰੇ ਫੈਸਲੇ ਵਿੱਚ ਤੇਰਾ ਸਾਥ ਦਿੱਤਾ ਹੈ। ਪੁੱਤਰ, ਅੱਜ ਮੈਂ ਤੇਰੇ ਲਈ ਇੱਕ ਫੈਸਲਾ ਲਿਆ ਹੈ। ਭਾਵੇਂ ਅੱਜ ਤੈਨੂੰ ਚੰਗਾ ਨਾ ਲੱਗੇ, ਪਰ ਅੱਗੇ ਲਈ ਇਹ ਫੈਸਲਾ ਲੈਣਾ ਜ਼ਰੂਰੀ ਹੈ। ਮੈਥੋਂ ਤੇਰਾ ਇਕੱਲਾ ਰਹਿਣਾ ਅਤੇ ਅੰਦਰ ਹੀ ਅੰਦਰ ਘੁੱਟਣਾ ਚੰਗਾ ਨਹੀਂ ਲੱਗਦਾ। ਪੁੱਤਰ, ਮੈਂ ਤੇਰੇ ਵਿਆਹ ਬਾਰੇ ਸੋਚ ਰਿਹਾ ਹਾਂ। ਇੱਕ ਲੰਬੇ ਅਰਸੇ ਤੋਂ ਬਾਅਦ ਤੇਰੇ ਲਈ ਕਿਸੇ ਨੇ ਹਾਂ ਕੀਤਾ ਹੈ। ਇਸੇ ਸ਼ਹਿਰ ਦਾ ਮੁੰਡਾ ਹੈ। ਉਹਨਾਂ ਆਪ ਅੱਗੇ ਵਧ ਕੇ ਤੇਰਾ ਹੱਥ ਮੰਗਿਆ ਹੈ। ਉਹਨਾਂ ਦੀ ਚੰਗਿਆਈ ਵੇਖਦੇ ਹੋਏ ਮੈਂ ਮਨ੍ਹਾ ਨਾ ਕਰ ਸਕਿਆ। ਇਸ ਦੇ ਲਈ ਮੈਂ ਤੇਰੇ ਕੋਲੋਂ ਮਾਫ਼ੀ ਮੰਗਦਾ ਹਾਂ।" ਪ੍ਰੀਤ ਚੁੱਪ ਕਰਕੇ ਨੀਵੀਂ ਪਾ ਕੇ ਸਭ ਕੁਝ ਸੁਣ ਰਹੀ ਸੀ। ਨਾਲ ਹੀ ਵਿਆਹ ਬਾਰੇ ਸੁਣ ਕੇ ਉਸ ਦੀਆਂ ਅੱਖਾਂ 'ਚੋਂ ਹੰਝੂ ਆ ਗਏ ਅਤੇ ਸਭ ਸੁਣ ਕੇ ਇੰਨਾ ਹੀ ਬੋਲੀ, "ਮੇਰਾ ਬੀਤਿਆ ਕੱਲ੍ਹ ਉਹਨਾਂ ਨੂੰ ਪਤਾ ਹੈ?" ਮਾਮਾ ਜੀ ਨੇ ਨਿੱਘੇ ਸ਼ਬਦ ਨਾਲ ਕਿਹਾ, "ਹਾਂ ਪੁੱਤਰ ਜੀ, ਉਹਨਾਂ ਨੂੰ ਸਭ ਕੁਝ ਪਤਾ ਹੈ। ਜਿਸ ਦੇ ਬਾਅਦ ਵੀ ਉਹ ਤੈਨੂੰ ਆਪਣੇ ਘਰ ਦੀ ਨੂੰਹ ਨਹੀਂ, ਬੇਟੀ ਬਣਾਉਣਾ ਚਾਹੁੰਦੇ ਹਨ।" ਪ੍ਰੀਤ ਨੇ ਵੀ ਸ਼ਾਂਤ ਜਿਹਾ ਜਵਾਬ ਦਿੱਤਾ, "ਮਾਮਾ ਜੀ, ਜੋ ਆਪ ਨੂੰ ਚੰਗਾ ਲੱਗੇ ਉਹ ਕਰੋ, ਪਰ ਸ਼ਾਇਦ ਮੈਂ ਕਿਸੇ ਨੂੰ ਪੂਰੀ ਤਰ੍ਹਾਂ ਨਾਲ ਖੁਸ਼ੀ ਨਾ ਦੇ ਪਾਵਾਂ।" ਇੰਨਾ ਆਖ ਉਹ ਕਮਰੇ ਵਿੱਚ ਚਲੀ ਗਈ। ਮਾਮਾ ਜੀ ਵੀ ਚੁੱਪ ਕਰਕੇ ਲੰਮੇ ਪੈ ਗਏ। ਪ੍ਰੀਤ ਦੀ ਹਾਲਤ ਉਹਨਾਂ ਕੋਲੋਂ ਛੁਪੀ ਨਹੀਂ ਸੀ, ਪਰ ਇਸ ਵੇਲੇ ਉਹ ਖੁਦ ਉਸ ਨੂੰ ਸਮਝਣ ਦਾ ਮੌਕਾ ਦੇਣਾ ਚਾਹੁੰਦੇ ਸੀ। ਆਖਰ ਫੈਸਲਾ ਤਾਂ ਆਪ ਪ੍ਰੀਤ ਨੇ ਲੈਣਾ ਸੀ। ਇਸੇ ਤਰ੍ਹਾਂ ਦਿਨ ਲੰਘ ਰਹੇ ਸੀ। ਪ੍ਰੀਤ ਸੁਰਜੀਤ ਵੱਲ ਇੱਕ ਖਿੱਚ ਜਿਹੀ ਮਹਿਸੂਸ ਕਰਦੀ, ਪਰ ਉਸ ਦਿਨ ਤੋਂ ਬਾਅਦ ਸੁਰਜੀਤ ਪ੍ਰੀਤ ਨੂੰ ਨਾ ਮਿਲਿਆ। ਭਾਵੇਂ ਉਹ ਦੂਰੋਂ ਹੀ ਪ੍ਰੀਤ ਨੂੰ ਵੇਖ ਲੈਂਦਾ। ਪ੍ਰੀਤ ਦਾ ਉਤਰਿਆ ਹੋਇਆ ਚਿਹਰਾ ਉਸ ਨੂੰ ਵੀ ਬੇਚੈਨ ਕਰਦਾ ਸੀ। ਅੱਖਾਂ ਦੀ ਨਮੀ ਦੇਖ ਕੇ ਵੀ ਉਹ ਪਰੇਸ਼ਾਨ ਹੁੰਦਾ, ਪਰ ਕਦੇ ਵੀ ਉਸਦੇ ਸਾਹਮਣੇ ਨਹੀਂ ਆਉਂਦਾ ਸੀ। ਇੱਕ ਮਹੀਨੇ ਬਾਅਦ ਮਾਮਾ ਜੀ ਆਪ, ਮਾਮੀ ਜੀ ਆਪ, ਸਭ ਨੂੰ ਮਿਲਣ ਨੂੰ ਬਹੁਤ ਚਿੱਤ ਕਰਦਾ ਸੀ। ਚੰਗਾ ਹੋਇਆ ਆਪ ਸਭ ਆ ਗਏ। ਜਸਪ੍ਰੀਤ ਕਿੱਥੇ ਹੈ? ਪ੍ਰੀਤ ਨੇ ਘਰ ਅੰਦਰ ਆਉਂਦੇ ਹੀ ਦੇਖ ਕੇ ਪੁੱਛਿਆ। ਪੁੱਤਰ, ਜਸਪ੍ਰੀਤ ਤਰਨ ਦੇ ਘਰ ਹੈ। ਆਉਂਦੇ ਆਉਂਦੇ ਤਰਨ ਦੇ ਵੱਡੇ ਵੀਰ ਜਿੱਦ ਕਰਕੇ ਨਾਲ ਲੈ ਗਏ। ਮਾਮਾ ਜੀ ਨੇ ਸਿਰ ਉੱਪਰ ਪਿਆਰ ਦਿੰਦੇ ਹੋਏ ਪ੍ਰੀਤ ਨੂੰ ਦੱਸਿਆ। ਮਾਮੀ ਜੀ ਰਸੋਈ ਵਿੱਚ ਖਾਣਾ ਬਣਾ ਰਹੀ ਸੀ। ਪ੍ਰੀਤ ਜਲਦੀ ਨਾਲ ਰਸੋਈ ਜਾ ਕੇ ਮਾਮੀ ਜੀ ਦੇ ਗਲ ਲੱਗ ਗਈ।
ਪੁੱਤਰ ਜੀ, ਆਪ ਜੀ ਦੀ ਮਰਜ਼ੀ ਹੋਏ ਤਾਂ ਮੁੰਡੇ ਵਾਲੇ ਸ਼ਨੀਵਾਰ ਨੂੰ ਮੁੰਦਰੀ ਵਟਾਉਣ ਦਾ ਕਹਿ ਰਹੇ ਹਨ, ਤਾਂ ਕੀ ਉਹਨਾਂ ਨੂੰ ਹਾਂ ਆਖ ਦਿੱਤਾ ਜਾਏ? ਮਾਮਾ ਜੀ ਨੇ ਬੜੀ ਰੀਝ ਨਾਲ ਪ੍ਰੀਤ ਨੂੰ ਪੁੱਛਿਆ। ਪਹਿਲਾਂ ਤਾਂ ਪ੍ਰੀਤ ਚੁੱਪ ਕਰ ਗਈ, ਫਿਰ ਹਾਂ ਵਿੱਚ ਆਪਣੀ ਸਹਿਮਤੀ ਦੇ ਦਿੱਤੀ। ਮਾਮਾ ਜੀ ਨੇ ਪ੍ਰੀਤ ਦੇ ਸਿਰ ਉੱਪਰ ਹੱਥ ਰੱਖ ਕੇ ਕਿਹਾ, "ਪੁੱਤਰ, ਇੱਕ ਵਾਰ ਮੁੰਡੇ ਨੂੰ ਮਿਲ ਲਓ।" ਪ੍ਰੀਤ ਨੇ ਕੋਈ ਜਵਾਬ ਨਾ ਦਿੱਤਾ ਅਤੇ ਆਪਣੇ ਕਮਰੇ ਵੱਲ ਨੂੰ ਤੁਰ ਗਈ। ਰਾਤ ਦੀ ਰੋਟੀ ਵੀ ਨਾਲ ਲੈ ਕੇ ਆਪਣੇ ਕਮਰੇ 'ਚ ਸੌਣ ਚਲੀ ਗਈ। ਇੱਕ ਪਾਸੇ ਮਾਮਾ ਜੀ ਨੂੰ ਪ੍ਰੀਤ ਦੀ ਚਿੰਤਾ ਹੋ ਰਹੀ ਸੀ, ਦੂਜੇ ਪਾਸੇ ਪ੍ਰੀਤ ਖਾਮੋਸ਼ੀ ਨਾਲ ਸੁਬਕ ਰਹੀ ਸੀ। ਆਪਣੇ ਹੰਝੂਆਂ ਨੂੰ ਅੱਖਾਂ ਦੀ ਕੈਦ ਤੋਂ ਆਜ਼ਾਦ ਕਰ ਰਹੀ ਸੀ। ਨਾ ਸਿਸਕੀ ਸੁਣੇ ਕੋਈ, ਨਾ ਰੋਣਾ ਹੀ ਦੇਖੇ, ਹਾਲ ਤੇਰੇ ਬਿਨਾਂ ਮੇਰਾ ਜਹਾਂ ਕੋਈ ਨਾ ਦੇਖੇ। ਕੋਈ ਸੱਧਰ ਵੀ ਨਹੀਂ ਬਾਕੀ, ਕੋਈ ਹਸਰਤ ਵੀ ਨਹੀਂ ਜੀ। ਜੀ ਤੋ ਰਹੇ ਹੈਂ ਪਰ ਜ਼ਿੰਦਗੀ ਮੇਰੀ ਜ਼ਿੰਦਗੀ ਨਹੀਂ। ਬਿਛੜਨਾ ਤੇਰਾ ਮੇਰੀ ਧੜਕਨੋਂ ਕਾ, ਕਾਸ਼ ਰੁਕ ਜਾਣਾ ਹੋਤਾ ਤੇਰੇ ਬਿਨਾਂ, ਅਬ ਕੋਈ ਫਿਰ ਠਿਕਾਣਾ ਨਹੀਂ। ਸਮਾਂ ਖੰਭ ਲਗਾ ਕੇ ਉੱਡ ਜਾਂਦਾ ਹੈ। ਉਹ ਦਿਨ ਵੀ ਆ ਗਿਆ ਜਦੋਂ ਪ੍ਰੀਤ ਦੀ ਸਗਾਈ ਹੋਣੀ ਸੀ। ਸੋਹਣਾ ਗੁਲਾਬੀ ਸੂਟ ਪ੍ਰੀਤ ਉੱਪਰ ਜੱਚ ਰਿਹਾ ਸੀ, ਪਰ ਚਿਹਰੇ ਦੀ ਉਦਾਸੀ ਸਾਫ਼ ਝਲਕ ਰਹੀ ਸੀ। ਤਰਨ, ਮਾਮੀ ਜੀ ਸਭ ਉਸ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰ ਰਹੇ ਸੀ। ਸਿਰਫ਼ ਜਸਪ੍ਰੀਤ ਦੀਆਂ ਗੱਲਾਂ ਹੀ ਪ੍ਰੀਤ ਦੇ ਚਿਹਰੇ ਉੱਪਰ ਮੁਸਕਰਾਹਟ ਲੈ ਕੇ ਆਉਂਦੀਆਂ ਹਨ। ਮੁੰਡੇ ਵਾਲੇ ਵੀ ਆ ਗਏ ਅਤੇ ਨਾਲ ਹੀ ਮੁੰਦਰੀ ਵਟਾਉਣ ਦਾ ਸਮਾਂ ਵੀ ਹੋ ਗਿਆ। ਪ੍ਰੀਤ ਦੀ ਉਂਗਲ ਵਿੱਚ ਇੱਕ ਸੋਹਣੀ ਮੁੰਦਰੀ ਆ ਸਜੀ। ਇੱਕ ਪਲ ਲਈ ਉਸ ਨੂੰ ਪਿਆਰਾ ਜਿਹਾ ਅਹਿਸਾਸ ਛੂਹ ਕੇ ਗਿਆ, ਪਰ ਪ੍ਰੀਤ ਨੇ ਜ਼ਿਆਦਾ ਧਿਆਨ ਨਾ ਦਿੱਤਾ ਅਤੇ ਮਾਮਾ ਜੀ ਨੇ ਪ੍ਰੀਤ ਵੱਲ ਮੁੰਡੇ ਦੀ ਮੁੰਦਰੀ ਵਧਾ ਦਿੱਤੀ। ਪ੍ਰੀਤ ਨੇ ਇੱਕ ਅੱਖ ਵੀ ਉੱਪਰ ਨਾ ਚੁੱਕ ਕੇ ਉਸ ਵੱਲ ਵੇਖਿਆ ਅਤੇ ਮੁੰਦਰੀ ਉਸਦੀ ਉਂਗਲੀ ਵਿੱਚ ਪਾ ਦਿੱਤੀ। ਪ੍ਰੀਤ ਦੀਆਂ ਅੱਖਾਂ ਵਿੱਚੋਂ ਹੰਝੂ ਵਗੇ ਉਸਦੀਆਂ ਗੱਲ੍ਹਾਂ ਉੱਪਰ ਆ ਗਏ, ਜਿਸ ਨੂੰ ਦੇਖ ਕੇ ਮੁੰਡੇ ਨੇ ਆਪਣਾ ਰੁਮਾਲ ਨਾਲ ਉਸਦੇ ਹੰਝੂ ਸਾਫ਼ ਕੀਤੇ ਅਤੇ ਪ੍ਰੀਤ ਦਾ ਹੱਥ ਫੜ ਕੇ ਬੜੇ ਹੀ ਪਿਆਰ ਨਾਲ ਕਿਹਾ, "ਕੀ ਯਾਰ, ਫੇਰ ਤੂੰ ਰੋ ਰਹੀ ਹੈਂ? ਚੁੱਪ ਕਰ ਜਾ, ਨਹੀਂ ਤਾਂ ਮਾਮਾ ਜੀ ਮੇਰੇ ਬਾਰੇ ਕੀ ਸੋਚਣਗੇ ਕਿ ਅੱਜ ਹੀ ਉਹਨਾਂ ਦੀ ਕੁੜੀ ਨੂੰ ਰਵਾ ਦਿੱਤਾ। ਚੁੱਪ ਹੋ ਜਾ ਪਲੀਜ਼।" ਇਹ ਸੀ ਜੀ ਕਹਾਣੀ ਦਾ ਭਾਗ ਤੀਜਾ। ਕਹਾਣੀ ਦਾ ਭਾਗ ਚੌਥਾ ਪਰਸੋਂ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।